ਬੇੜਾ ਆਪੇ ਬੰਨ, ਆਪੇ ਵੇਖੇ ਚਾਈਂ ਚਾਈਆਂ। ਕਰੇ ਖੇਲ ਸ੍ਰੀ ਭਗਵਾਨ, ਸੰਗ ਨਾ ਕੋਇ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਸੱਚਖੰਡ ਸਾਚਾ ਆਪ ਵਸਾਈਆ। ਸੱਚਖੰਡ ਸਾਚਾ ਗਿਆ ਵਸ, ਹਰ ਜੂ ਆਪ ਵਸਾਇਆ। ਆਪੇ ਜਾਣੇ ਆਪਣਾ ਰਸ, ਰਸ ਰਸ ਆਪ ਉਪਾਇਆ। ਆਪੇ ਵੇਖੇ ਨਸ ਨਸ, ਆਪੇ ਵੇਖੇ ਨਸ ਨਸ, ਦਿਸ਼ਾ ਕੁੰਟ ਵੰਡ ਨਾ ਕੋਇ ਵੰਡਾਇਆ। ਆਪੇ ਕਰੇ ਸਤ ਪ੍ਰਕਾਸ਼, ਅਸਤ ਨਜ਼ਰ ਕੋਇ ਨਾ ਆਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸੱਚਖੰਡ ਦਵਾਰਾ ਕਰ ਤਿਆਰ, ਕਰੇ ਖੇਲ ਅਪਰ ਅਪਾਰ। ਆਪਣੀ ਧਾਰਾ ਆਪ ਜਣਾਏਂਦਾ, ਸੱਚਖੰਡ ਦਵਾਰਾ ਅਵੱਲੜਾ। ਸੋ ਪੁਰਖ ਨਿਰੰਜਣ ਆਪ ਉਪਾਈਆ। ਹਰ ਪੁਰਖ ਨਿਰੰਜਣ ਇੱਕ ਇਕੱਲੜਾ, ਨਿਰਗੁਣ ਬੈਠਾ ਆਸਣ ਲਾਈਆ। ਇੱਕ ਓੰਕਾਰ ਕਰੇ ਖੇਲ ਅਗੰਮ ਅਗੰਮੜਾ, ਅਗੰਮੜੀ ਕਾਰ ਕਮਾਈਆ। ਆਦਿ ਨਿਰੰਜਣ ਆਪੇ ਬਲੜਾ, ਜੋਤੀ ਜੋਤ ਨੂਰ ਰੁਸ਼ਨਾਈਆ। ਸ੍ਰੀ ਭਗਵਾਨ, ਸ੍ਰੀ ਭਗਵਾਨ ਸਾਚਾ ਫਰਮਾਨ ਏਕਾ ਘੱਲੜਾ, ਧੁਰ ਫਰਮਾਣਾ ਆਪ ਸਮਝਾਈਆ। ਅਬਿਨਾਸ਼ੀ ਕਰਤਾ ਫੜ ਫੜ ਪੱਲੜਾ, ਸਗਲਾ ਸੰਗ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਪਾਰਬ੍ਰਹਮ ਆਪਣਾ ਵੇਸ ਵਟਾਈਆ। ਹਰ ਕਾ ਭੇਖ ਅਪਾਰ, ਹਰ ਹਰ ਆਪ ਅਗੰਮੜਾ, ਅਗੰਮੜੀ ਕਾਰ ਕਮਾਈਆ।
ਇੱਕ ਓੰਕਾਰ ਇੱਕ ਪਰਮਾਤਮਾ ਜੋ ਖੇਲ ਕਰਦਾ, ਉਸ ਦੀ ਖੇਲ ਅਗੰਮ ਆ, ਕਿਸੇ ਦੀ ਵੀ ਸਮਝ ਦੇ ਵਿੱਚ ਨਹੀਂ ਆਉਂਦੀ, ਸਾਡੀ ਸਮਝ ਤੋਂ ਬਾਹਰ ਆ। ਆਦਿ ਨਿਰੰਜਣ ਆਪੇ ਬਲੜਾ, ਜੋਤੀ ਜੋਤ ਨੂਰ ਰੁਸ਼ਨਾਈਆ। ਆਦਿ ਨਿਰੰਜਣ ਜੋ ਪਿੱਛੇ ਵੀ ਸੀਗਾ, ਅੱਜ ਵੀ ਆ, ਉਹ ਅਗਾਂਹ ਵੀ ਹੋਣਾ ਆ।
ਆਪਣੀ ਧਾਰ ਚੋਂ ਆਪੇ
ਆਪਣੀ ਧਾਰ ਚੋਂ ਉਹ ਆਪੇ ਬਲਦਾ ਵਾ, ਕਿਸੇ ਦਾ ਆਸਰਾ ਨਹੀਂ ਲੈਂਦਾ। ਸ਼੍ਰੀ ਭਗਵਾਨ ਸਾਚਾ ਫਰਮਾਨ ਏਕਾ ਘੱਲੜਾ। ਉਹ ਪ੍ਰਮਾਤਮਾ ਜਿਸ ਨੇ ਪਹਿਲਾਂ ਵੀ ਆਪਣਾ ਫਰਮਾਨ ਭੇਜਿਆ ਸੀ, ਅੱਜ ਵੀ ਔਰ ਕੱਲ੍ਹ ਵੀ ਉਸ ਨੇ ਭੇਜਣਾ ਆ। ਹਾਂਜੀ।
ਛੇ ਧਾਰ ਹੋਵੇ ਤੇ ਉਹ ਇੱਕ ਸੰਦੇਸ਼ ਭੇਜਦਾ।
ਸ਼੍ਰੀ ਭਗਵਾਨ ਸਾਚਾ ਫਰਮਾਨ ਏਕਾ ਘੱਲੜਾ, ਧੁਰ ਫਰਮਾਣਾ ਆਪ ਸਮਝਾਈਆ। ਅਬਿਨਾਸ਼ੀ ਕਰਤਾ ਫੜ ਫੜ ਪਲੜਾ, ਸਗਲਾ ਸੰਗ ਰਖਾਈਆ। ਅਬਿਨਾਸ਼ੀ ਕਰਤਾ ਜਿਹੜਾ ਕਦੀ ਨਾਸ਼ਵਾਨ ਨਹੀਂ ਹੋਇਆ ਔਰ ਉਹ ਨਾ ਨਾਸ਼ਵਾਨ ਹੋਵੇਗਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਪਾਰਬ੍ਰਹਮ ਆਪਣਾ ਵੇਸ ਵਟਾਈਆ। ਪਾਰਬ੍ਰਹਮ ਨੇ ਆਪਣਾ ਵੇਸ ਆਪ ਹੀ ਵਟਾ ਲਿਆ। ਪਾਰਬ੍ਰਹਮ ਨੇ ਸਰਗੁਣ ਸਰੂਪ ਧਾਰ ਕੇ ਆਪਣਾ ਵੇਸ ਵਟਾ ਲਿਆ। ਹਾਂਜੀ।
ਵੇਸ ਕਿੱਦਾਂ ਵਟਾਇਆ ਉਹਨੇ ਆਪਣਾ? ਉਹ ਇਹ ਲਿਖਤ ਕਿੱਦਾਂ ਦੀ?
7 ਮਾਘ 2018 ਬਿਕਰਮੀ ਡੜਵਾਂ ਦੀ। ਹਾਂਜੀ, ਹਾਂਜੀ।
ਤੁਹਾਡੇ ਇਲਾਕੇ ਦੀ?
ਹਾਂਜੀ, ਸਾਡੇ ਇਲਾਕੇ ਦੀ। ਹਾਂਜੀ।
ਹੁਣ ਮੈਨੂੰ ਇੱਕ ਗੱਲ ਦੱਸ, ਇਹ ਡੜਵਾਂ ਵਾਲਾ ਪਰਿਵਾਰ ਜੋਗਿੰਦਰ ਹੈ।
ਜੋਗਿੰਦਰ। ਹਾਂਜੀ।
ਉਹਦੇ ਘਰ ਵੇਸ ਵਟਾ ਕੇ ਪਰਮਾਤਮਾ ਪਾਰਬ੍ਰਹਮ ਬੈਠਾ।
ਹਾਂਜੀ।
ਆਪਾਂ ਸਾਰੀ ਸੰਗਤ ਨਾ ਮੰਨੀ, ਜਿੰਨੇ ਬੈਠੇ।
ਨਹੀਂ ਜੀ, ਅਸਾਂ ਤੇ ਵੇਖਿਆ, ਅਸੀਂ ਹਾਂਜੀ।
ਨਹੀਂ, ਨਹੀਂ, ਇੱਕ ਗੱਲ ਕਰਦਾ। ਆਪਾਂ ਸਾਰੀ ਨਾ ਮੰਨੀ।
ਨਹੀਂ, ਮੰਨਾਂਗੇ ਕਿਉਂ ਨਾ ਜੀ।
ਆਉਣ ਵਾਲਾ ਸੰਸਾਰ ਜਦੋਂ ਪੜ੍ਹੂ ਤਾਂ ਕੀ ਕਰੂ?
ਉਹ ਕਹੂਗਾ ਜੀ ਇਹ ਡੜਵਾਂ ਵਾਲੇ ਦੇ, ਹਾਂਜੀ।
ਮਾਰਦੇ ਆ ਨਾ।
ਹਾਂਜੀ।
ਆਉਣ ਵਾਲਾ ਸੰਸਾਰ ਕੀ ਕਰੂ?
ਆਉਣ ਵਾਲਾ ਸੰਸਾਰ ਸਾਡੇ ਤੋਂ ਅੱਗੇ ਹੋ ਜਾਊਗਾ ਜੀ।
ਇਹ ਗੱਲ ਸਮਝ ਲਓ, ਨਵਿਆਂ ਨੇ ਮਾਰਗ ਚਲਾਉਣਾ, ਤੁਹਾਡੇ ਕੋਲ ਮਾਰਗ ਨਹੀਂ ਚੱਲਣਾ। ਤੁਸੀਂ ਬਹਿਸ ਤੇ ਭਰਮ ਚ ਪੈ ਗਏ ਆ। ਸਿੱਖ ਉਦੋਂ ਮਰਦਾ ਜਦੋਂ ਭਰਮ ਚ ਸਤਿਗੁਰੂ ਦੇ ਦੁਆਰੇ। ਤੂੰ ਵੇਖ, ਜਦ ਤੈਨੂੰ ਦਵਾਈ ਚਲਾਉਂਦਾ, ਸਪੀਕਰ ਬੰਦ, ਸਪੀਕਰ ਬੰਦ ਕਰ। ਪਾਣੀ ਤਾਂ ਆਪਾਂ ਨੂੰ ਚਾਹੀਦਾ ਤਾਂ ਨਹੀਂ ਹੈ, ਬੰਦ ਕਰ ਦੇ।
ਠੀਕ ਹੈ।